ਬਾਬਾ ਸੱਤਾ ਜੀ ਕੀ ਬਚਨ ਕਹਿ ਰਹੇ ਨੇ? ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਿਸ ਮਾਲਕ ਨੇ ਤੁਹਾਨੂੰ ਸਿਰਜਿਆ, ਉਸੇ ਨੇ ਸਵਾਰਿਆ। ਬਹੁਤ ਕੁਝ ਸਮਾਜ ਵਿੱਚ ਅਜਿਹਾ ਹੈ, ਸਿਰਜਿਆ ਕਿਤੇ ਜਾਂਦਾ, ਸਵਾਰਿਆ ਕਿਤੇ ਜਾਂਦਾ। ਲੱਕੜ ਜੰਗਲਾਂ ਵਿੱਚ ਖਲੋਤੀ ਹੈ, ਸਿਰਜੀ ਹੋਈ ਹੈ, ਸਵਾਰਦਾ ਉਹਨੂੰ ਕਾਰੀਗਰ ਆਪਣੀ ਦੁਕਾਨ ਤੇ ਲਿਆ ਕੇ ਹੈ। ਪੱਥਰ ਪਏ ਨੇ ਪਹਾੜਾਂ ਤੇ, ਸਵਾਰਦਾ ਕੋਈ ਕਾਰੀਗਰ ਉਹਨੂੰ ਆਪਣੀ ਦੁਕਾਨ ਤੇ ਲਿਆ ਕੇ, ਤਰਾਸ਼ਦਾ ਤੇ ਉੱਥੇ ਹੈ। ਪਰ ਬਾਬਾ ਸੱਤਾ ਜੀ ਕਹਿਣ ਲੱਗੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ। ਲੋਕੀ ਕਈ ਵਾਰ ਅਧੂਰੀਆਂ ਕਰਾਮਾਤਾਂ ਦੀਆਂ ਗੱਲ ਕਰਦੇ ਐ। ਬਾਬਾ ਸੱਤਾ ਬਲਵੰਡ ਜੀ ਕਹਿਣ ਲੱਗੇ, ਤੁਸੀਂ ਪੂਰੀ ਕਰਾਮਾਤ ਹੋ। ਗੁਰੂ ਰਾਮਦਾਸ ਜੀ ਅਧੂਰੀ ਕਰਾਮਾਤ ਨਹੀਂ ਹੈ, ਬਿਲਕੁਲ ਪੂਰੀ ਕਰਾਮਾਤ ਹੈ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਿਰਜਣਹਾਰ ਪਰਮਾਤਮਾ ਵਾਹਿਗੁਰੂ ਨੇ ਆਪਣਾ ਆਪ ਗੁਰੂ ਰਾਮਦਾਸ ਜੀ ਦੇ ਵਿੱਚ ਟਿਕਾ ਦਿੱਤਾ ਹੈ। ਬੜੇ ਧਿਆਨ ਨਾਲ ਸੁਣਿਓ, ਸਿਰਜਣਹਾਰ ਪਰਮਾਤਮਾ ਨੇ ਆਪਣਾ ਆਪ ਗੁਰੂ ਰਾਮਦਾਸ ਜੀ ਵਿੱਚ ਟਿਕਾ ਦਿੱਤਾ। ਗੁਰੂ ਰਾਮਦਾਸ ਜੀ ਪਰਮਾਤਮਾ ਹੋ ਗਏ ਨੇ। ਅਗਲੇ ਬਚਨ ਹੈ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਤੇਰੇ ਸਿੱਖਾਂ ਨੇ ਅਤੇ ਆਮ ਸੰਗਤ ਨੇ, ਇੱਕ ਸਿੱਖ ਨੇ, ਇੱਕ ਸੰਗਤ ਨੇ। ਸਿੱਖ ਉਹ ਜਿਹਨੇ ਧਰਮ ਦੀ ਕਮਾਈ ਕਰ ਲਈ, ਸੰਗਤ ਹੈ ਜਿਹੜੇ ਜਗਿਆਸੂ ਆਏ ਨੇ। ਸਿੱਖੀ ਅਤੇ ਸੰਗਤੀ ਤੈਨੂੰ ਐਵੇਂ ਨਹੀਂ ਮੱਥਾ ਟੇਕਦੇ। ਕਿਵੇਂ ਟੇਕਦੇ ਆ? ਪਾਰ ਬ੍ਰਹਮ ਕਰ ਨਮਸਕਾਰਿਆ। ਤੈਨੂੰ ਪਾਰ ਬ੍ਰਹਮ ਪਰਮਾਤਮਾ ਜਾਣ ਕੇ ਸੰਗਤਾਂ ਮੱਥੇ ਟੇਕਦੀਆਂ। ਅਗਲੇ ਬਚਨ ਹੈ, ਸਾਹਿਬ ਕਹਿਣ ਲੱਗੇ, ਤੂੰ ਕਿਹੋ ਜਿਹਾ? ਅਟਲ ਅਥਾਹੋ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਤੂੰ ਅਟਲ ਹੈ, ਬਿਨਸਣ ਵਾਲਾ ਨਹੀਂ। ਤੂੰ ਅਤੋਲ ਹੈ, ਤੇਰੀ ਕਰਾਮਾਤ, ਤੇਰੀ ਬਖਸ਼ਿਸ਼ ਨੂੰ ਤੋਲਿਆ ਨਹੀਂ ਜਾ ਸਕਦਾ। ਅਥਾਹੋ ਹੈ, ਗੁਰੂ ਰਾਮਦਾਸ ਜੀ, ਤੇਰਾ ਥਾਹ ਨਹੀਂ ਪਾਇਆ ਜਾ ਸਕਦਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਅਟਲ ਅਥਾਹੋ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਜਿਨ੍ਹਾਂ ਭਾਵਨਾ ਨਾਲ ਚੇਤੇ ਕੀਤਾ, ਤੂੰ ਪਾਰ ਉਤਾਰਾ ਕਰ ਦਿੰਦਾ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਏਥੇ ਵਸ ਨੀ ਦਾਤਿਆ, ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਭ ਪਰਵਾਰਿਆ। ਤੇਰੇ ਚਰਨਾਂ ਦੀ ਕੋਈ ਟੇਕ ਲਏ ਤੇ ਜਿਹੜਾ ਤੇਰੀ ਟੇਕ ਲੈਂਦੇ, ਉਹਦੇ ਅੰਦਰ ਲਬ, ਉਹਦੇ ਅੰਦਰ ਦਾ ਲੋਭ, ਉਹਦੇ ਅੰਦਰ ਦਾ ਕਾਮ, ਉਹਦੇ ਅੰਦਰ ਦਾ ਕ੍ਰੋਧ, ਮੋਹ, ਅਹੰਕਾਰ ਤੂੰ ਕੱਟ ਕੇ ਰੱਖ ਦਿੰਦਾ। ਗੁਰੂ ਰਾਮਦਾਸ ਪਾਤਸ਼ਾਹ, ਤੇਰਾ ਜਿਹੜਾ ਥਾਨ ਹੈ, ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਤੇਰਾ ਥਾਨ ਬੜਾ ਧੰਨ ਹੈ। ਤੇ ਅੱਗੇ ਇੱਕ ਬਚਨ ਆਖ ਦਿੱਤਾ, ਕਹਿਣ ਲੱਗੇ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਤੂੰ ਹੀ ਗੁਰੂ ਰਾਮਦਾਸ ਜੀ, ਗੁਰੂ ਨਾਨਕ ਸਾਹਿਬ ਹੈ, ਤੇਰੇ ਵਿੱਚ ਹੀ ਗੁਰੂ ਅੰਗਦ ਸਾਹਿਬ ਵਸਦਾ ਹੈ, ਤੂੰ ਹੀ ਗੁਰੂ ਅਮਰਦਾਸ ਹੈ। ਬਚਨ ਆਖ ਦਿੱਤੇ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾ ਮਨ ਸਾਧਾਰਿਆ। ਜੇ ਕੋਈ ਗੁਰੂ ਰਾਮਦਾਸ ਜੀ ਦੇ ਦੀਦਾਰ ਕਰਦਾ ਹੈ, ਉਹਦਾ ਮਨ ਰੱਬੀ ਬੰਦਗੀ ਵਿੱਚ ਜੁੜ ਕੇ ਸੁਧਰ ਜਾਂਦਾ ਹੈ।